ਆਹ ਦੇਖੋ, ਤੁਹਾਨੂੰ ਇਹਨਾਂ ਦਾ ਅੱਡਾ ਦਿਖਾਉਂਦੇ ਆ ਜਨਾਨੀਆਂ ਦਾ। ਇਹ ਜਿਹੜੀਆਂ ਰੋਜ਼ ਇੱਥੇ ਗਲਤ ਕੰਮ ਕਰਦੀਆਂ ਨੇ, ਅਸੀਂ ਇਹਨਾਂ ਨੂੰ ਕਈ ਦਿਨਾਂ ਦੇ ਦੇਖਦੇ ਆ, ਪਰ ਸਾਨੂੰ ਮੌਕੇ ਤੇ ਨਹੀਂ ਫੜ ਹੋਈਆਂ ਸੀ। ਅੱਜ ਅਸੀਂ ਇਹਨਾਂ ਨੂੰ ਮੌਕੇ ਤੇ ਫੜਿਆ। ਆਹ ਅੱਡਾ ਇਹਨਾਂ ਦਾ। ਆਹ ਦੇਖੋ, ਆਹ ਦੇਖੋ, ਇੱਥੇ ਡੱਬੀਆਂ ਪਈਆਂ ਨੇ। ਡੱਬੀਆਂ ਦੇਖੋ ਕਿੰਨੀਆਂ ਨੇ। ਇਹ ਇਹ ਇੱਥੇ ਵਰਤਦੀਆਂ ਨੇ, ਨਵੇਂ ਮੁੰਡਿਆਂ ਨੂੰ ਜਾਂ ਬਜ਼ੁਰਗਾਂ ਨੂੰ ਇਹ ਲੈ ਕੇ ਆਉਂਦੀਆਂ ਨੇ ਇੱਥੇ। ਆਹ ਦੇਖੋ ਤੁਸੀਂ, ਇੱਥੇ ਮੁੰਡੇ ਆ ਕੇ ਇਹਨਾਂ ਨਾਲ ਗਲਤ ਕੰਮ ਕਰਦੇ ਨੇ। ਆਹ ਦੇਖੋ, ਡੱਬੀਆਂ ਪਈਆਂ ਦੇਖੋ ਤੁਸੀਂ ਇੱਥੇ। ਤੁਸੀਂ ਇਹ ਜਵਾਕਾਂ ਨੂੰ ਮਾਰਨਾ ਮੈਂ, ਤੁਸੀਂ ਪਹਿਲਾਂ ਇਹ ਦੱਸੋ।
ਕੋਈ ਗਲਤੀ ਹੋ ਗਈ।
ਭੋਰਾ ਭਰ ਜਵਾਕ ਨੇ ਉਹ।
ਚੱਲ ਨਹੀਂ ਆਵਾਂਗੇ ਅੱਗੇ ਪਿੱਛੇ।
ਕਿਉਂ ਮਰਵਾ ਰਹੇ ਨਾਲ?
ਚੱਲ ਨਹੀਂ ਆਵਾਂਗੇ।
ਆ ਕੇ ਖੜੀ ਹੋਈ ਸੀ, ਪਰ ਗਾਹਕ ਨਹੀਂ ਨਾ ਮਿਲੇ ਤੈਨੂੰ। ਆਈ ਤਾਂ ਇਹੀ ਕੰਮ ਲਈ ਸੀ ਨਾ। ਪਹਿਲਾਂ ਪਹਿਲਾਂ ਦੱਸ। ਨਹੀਂ ਨਹੀਂ, ਆਹ ਕੀ ਕਰਨਾ ਸੀ ਇੱਥੇ, ਪਹਿਲਾਂ ਇਹ ਦੱਸ। ਉਰੇ ਆ, ਦੱਸ ਕੀ ਕਰਦੇ ਸੀ?
ਮੈਂ ਤਾਂ ਲਿਫਾਫਾ ਤਾਂ
ਇੱਧਰ ਆ ਰੇ, ਆਉਂਦੀ ਨਹੀਂ, ਇੱਧਰ ਆ ਰੇ, ਉਰੇ ਆ।
ਗਰੀਬ ਬੰਦਾ ਨਹੀਂ ਆ ਕਿੱਥੇ ਆ।
ਇਹਨਾਂ ਨੂੰ ਫੜ ਪਹਿਲਾਂ, ਇਹਨਾਂ ਨੂੰ, ਇਹਨਾਂ ਨੂੰ ਫੜ ਪਹਿਲਾਂ, ਇਹਨਾਂ ਨੂੰ ਫੜ, ਫੜ ਫੜ ਇਹਨਾਂ ਨੂੰ। ਮੈਂ ਪੁਲਿਸ ਨੂੰ ਬੁਲਾਉਣਾ। ਇੱਧਰ ਆ ਰੇ, ਕੀ ਕਰਦੇ ਉੱਥੇ? ਉੱਥੇ ਉੱਥੇ ਹੀ ਚੱਲੋ ਮੁਕਾਬਲੇ। ਇਹਨਾਂ, ਉਰੇ ਆ ਜਾ।
ਨਹੀਂ, ਮੇਰੇ ਨਾਲ ਨਹੀਂ ਖੜੇ।
ਉੱਥੇ ਖੜ, ਇੱਧਰ ਆ ਰੇ, ਉਰੇ ਆ। ਦੱਸ ਕੀ ਕਰਦਾ ਸੀ, ਕੀ ਕਰਦਾ ਸੀ ਦੱਸ। ਤੂੰ ਕੀ ਕਰਦੇ ਸੀ ਇਹ?
ਆਈ ਹੋਣਾ।
ਨਹੀਂ, ਸਾਡੇ ਨਾਲ ਤਾਂ ਨਹੀਂ ਕਰਦੇ।
ਕੀ ਕਰਦੇ ਸੀਗੇ, ਸਹੀ ਦੱਸਿਓ, ਕੀ ਕਰਦੇ ਸੀਗੇ?
ਸਾਡੇ ਨਾਲ ਨਹੀਂ ਗਏ ਇਹ। ਮੈਂ ਕਿਹਾ ਨਹੀਂ, ਸਾਡੇ ਨਾਲ ਨਹੀਂ ਗਏ।
ਨਾ ਨਾ ਭਾਈ, ਆਪਣੇ
ਇਹ ਅੰਦਰ ਗਏ ਸੀ, ਦੱਸੋ।
ਨਹੀਂ, ਅੰਦਰ ਨਹੀਂ ਗਏ।
ਤੇਰੇ ਨਾਲ ਕੌਣ ਸੀ ਅੰਦਰ ਹੁਣ?
ਕਹਿ ਕੇ ਦੇਖ ਲੈਣ।
ਗਏ ਸੀ ਅਸੀਂ ਅੰਦਰ, ਗਏ ਕੋਈ ਗਏ ਸੀ ਇਹ।
ਨਹੀਂ ਨਹੀਂ, ਅੰ- ਅੰਦਰ ਕੌਣ ਸੀ ਤੇਰੇ ਨਾਲੋਂ?
ਹਾਂ।
ਤੇਰੇ ਨਾਲ ਜਿਹੜਾ ਜ-
ਮੈਨੂੰ ਬਦਨਾਮ ਨਹੀਂ ਕਰਨਾ ਕਿਸੇ ਨੇ ਵੀ।
ਹਾਂ।
ਤੂੰ ਮੇਰੀ ਗੱਲ ਸੁਣ ਲੈ, ਮੈਂ ਤੈਨੂੰ ਹੁਣ ਦੇਖਿਆ ਵਾ, ਬਦਨਾਮ ਨਹੀਂ ਕਰਨਾ। ਤੂੰ ਕਹਿੰਦੀ ਆ, ਅੰਦਰ ਜਾਣ ਨੂੰ ਤਿਆਰ ਬੈਠੀ ਸੀ ਨਾ ਇਹ ਅੰਦਰੋਂ।
ਮੈਂ ਬੈਠੀ ਸੀ ਨਾ। ਨਾ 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 ਨਾ,
ਨਹੀਂ, ਉਹ ਉਹ ਕਮਰੇ 'ਚ ਬੰਦਾ ਵਾ, ਉਹ ਕਮਰੇ 'ਚ।
ਕਹਿ ਕੇ ਦੇਖਣ।
ਕੋਈ ਨਹੀਂ,
ਇੱਕ ਮਿੰਟ, ਬਾ- ਬਾਅਦ 'ਚ ਦੇਖੀ। ਦੱਸ, ਉਰੇ ਆ, ਉਰੇ। ਕੀ ਜਾਣਾ ਤੇਰਾ?
नहीं बाबा जी, हम नहीं गए थे बाबा जी।
ਆਹ ਦੇਖੋ, ਗੰਦ ਪਾਇਆ ਤੁਹਾਡਾ ਇੱਥੇ।
ਚਲ ਕੋਈ ਨਹੀਂ ਬਾਬੂ, ਕੋਈ ਨਹੀਂ।
ਹਾਂ, ਕਿੰਨੇ ਪੈਸੇ ਲੈਣੇ ਇਹਨਾਂ ਤੋਂ?
ਮੈਂ ਸੌ ਰੁਪਏ ਲਿੱਤਾ ਬਸ।
ਸੌ ਰੁਪਈਆ ਲਿਆ?
ਹਾਂ, ਇਹਨਾਂ ਤੋਂ ਨਹੀਂ ਲਿਆ ਮੈਂ।
ਕਿਹਤੋਂ ਲਿਆ ਵਾ?
ਉਹ ਤਾਂ ਬੰਦਾ ਭੱਜ ਵੀ ਗਿਆ ਵਿਚਾਰਾ ਡਰਦਾ ਮਾਰਾ।
ਕਿਹਤੋਂ ਲਿਆ ਵਾ? ਉਹ ਅੰਦਰ ਬੈਠਾ ਕਮਰੇ 'ਚ।
ਪਤਾ ਨਹੀਂ, ਸੌ ਰੁਪਏ ਲਿੱਤਾ।
ਓਏ, ਕਿੰਨੇ 'ਚ ਗੱਲ ਹੋਈ ਆ ਤੁਹਾਡੀ ਇਹਨਾਂ ਨਾਲ?
ਨਹੀਂ, ਇਹ ਨਹੀਂ ਕਰ ਰਹੇ ਸੀ। ਨਹੀਂ ਨਹੀਂ, ਕੋਈ ਨਹੀਂ ਹੋਈ।
ਕਿੰਨੇ 'ਚ ਗੱਲ ਹੋਈ ਆ? ਉ- ਉੱਥੇ ਖੜ।
ਚੱਲ ਕੋਈ ਨਹੀਂ।
ਤੁਸੀਂ ਇਹ ਬੰਦ ਆ, ਪੈਸੇ ਦਿਖਾ ਪਹਿਲਾਂ, ਕਿਹੜੇ ਲਏ ਨੇ?
ਲੈ, ਸੌ ਰੁਪਏ ਲਿੱਤਾ,
ਜਿਹੜੀ ਹੋਈ ਹੈ ਦੱਸ ਦੇ।
ਕਿ ਇਹ ਪਹਿਲਾਂ ਪੈਸੇ ਦੱਸ, ਕਿਹਤੋਂ ਲਿਆ ਸੌ ਰੁਪਈਆ?
ਸੌ ਲਿੱਤਾ। ਉਹ ਬੰਦਾ ਭੱਜ ਗਿਆ।
ਬਾਈ ਜਾਈ ਨਾ, ਇੱਕ ਮਿੰਟ।
ਕੋਈ ਨਹੀਂ, ਭੱਜ ਗਿਆ।
ਕਿਹਤੋਂ ਲਿਆ ਸੌ ਰੁਪਈਆ ਇਹ ਤੇ?
ਚੱਲ ਕੋਈ ਨਹੀਂ, ਚੱਲ ਤੂੰ ਲੈ ਲੈ, ਸੌ ਲੈ ਲੈ, ਚੱਲ ਕੋਈ ਨਹੀਂ, ਤੁਸੀਂ ਬੰਦਾ ਚਲਾ ਗਿਆ ਹੁਣ, ਮੈਨੂੰ ਕਰਦੇ ਹੀ ਆ, ਸਾਰੀ ਉਮਰ ਕਰਦੇ ਰਹਿੰਦੇ ਅਸੀਂ ਤਾਂ, ਤੇ ਖਾਂਦੇ ਹੀ ਆ।
ਤੂੰ ਨੌ ਦਾ- ਤੂੰ ਸੌ ਰੁਪਏ ਨਹੀਂ, ਮੈਂ ਕਾਹਤੋਂ ਲੈਣਾ ਮੈਂ ਸੌ ਰੁਪਈਆ ਤੇਤੋਂ? ਤੂੰ ਦੱਸ ਕਿਹਤੋਂ ਲਿਆ ਸੌ ਰੁਪਈਆ? ਕਿਹਤੋਂ? ਕਿੰਨੇ ਦਿਨਾਂ ਦਾ ਕੰਮ ਆ ਤੇਰਾ ਇਹ? ਸਾ- ਨਹੀਂ ਨਹੀਂ, ਇੱਥੇ ਮੁੰਡਿਆਂ ਨੂੰ ਕਾਹਦੇ ਖਰਾਬ ਕਰਦੀਆਂ ਤੂੰ?
ਚੱਲ ਕੋਈ ਨਹੀਂ, ਫੇਰ ਨਹੀਂ ਆਵਾਂਗੇ।
ਨਵੇਂ ਮੁੰਡਿਆਂ ਨੂੰ। ਨਹੀਂ ਨਹੀਂ, ਦੱਸ ਕਾਹਦੇ ਖਰਾਬ ਕਰਦੀ ਆ?
ਚੱਲ ਗਲਤੀ ਹੋ ਗਈ ਸਾਡੇ ਨਾਲ, ਨਹੀਂ ਆਵਾਂਗੇ।
ਆ ਦੇਖੋ ਤੁਸੀਂ ਆਹ, ਨਹੀਂ ਨਹੀਂ, ਜਾਣਾ ਨਹੀਂਗਾ।
ਜਿਹੜੀ ਗੱਲ ਆ ਕਰ ਲੈ।
ਤੇਰਾ ਨਾਂ ਕੀ ਹੈ? ਤੇਰਾ ਨਾਂ ਕੀ ਹੈ, ਦੱਸ।
ਇਹਨਾਂ ਤੋਂ ਜੋਤੀ ਆ।
ਤੂੰ ਕਿੱਥੋਂ ਆਉਣੀ ਆ?
ਮੈਂ ਇੱਥੇ ਰਹਿੰਦੀ ਆ ਜਮਾਲਪੁਰ।
ਨਹੀਂ, ਤੂੰ ਫਿਰ ਇਹੋ ਜਿਹਾ ਕੰਮ ਕਾਹਤੇ ਕਰਦੀ ਆ?
ਕੋਈ ਨਹੀਂ ਵੀਰੇ, ਕੋਈ ਨਹੀਂ, ਸਾਡੀ ਬੇਇੱਜ਼ਤੀ ਨਾ
ਮੈਂ ਨਹੀਂ ਕਰਦੀ, ਮੈਨੂੰ ਨਾ ਕਿਉਂ ਕੋਈ ਕਹਿ ਨਹੀਂ ਸਕਦਾ ਕਵੇ।
ਤੂੰ ਕਰਦੀ ਆ ਇਹਦੇ ਨਾਲ, ਇਹ ਤੇਰੇ ਨਾਲ ਨਹੀਂ ਕਿ ਸਹੀ ਦੱਸ ਪਹਿਲਾਂ ਦੱਸ, ਤੇਰੇ ਨਾਲ ਨਹੀਂ ਇਹ
ਆਂਦੀ ਹੋਣੀ, ਆਂਦੀ ਹੈ ਇਹ
ਇਹ ਕਵੇ
ਆਉਂਦੀ ਆ ਨਾ, ਫਿਰ ਉਹ ਮੁੱਕਰਦੀ ਕਾਹਤੇ ਆ?
ਆਂਦੀ। ਹਾਂ, ਨਹੀਂ ਅਸੀਂ ਮੁੱਕਰਦੇ ਨਹੀਂ, ਤੈਨੂੰ ਸੱਚੀ ਦੁਕਾਨ
ਨਹੀਂ ਨਹੀਂ, ਕੰਮ ਤੋਂ ਕਵੇ ਕੰਮ ਕਰਦੀ ਆ।
ਨਹੀਂ ਨਹੀਂ, ਫਿਰ ਤੂੰ ਨਹੀਂ ਤੂੰ
ਹਾਂ, ਮੁੱਕਰਦੇ ਕਿਉਂ ਨਹੀਂ ਮੁੱਕਰਨਾ?
ਨਹੀਂ ਨਹੀਂ, ਕੰਮ ਤੋਂ ਕਵੇ ਕੰਮ ਕਰਦੀ ਆ ਮੈਂ।
ਨਹੀਂ ਨਹੀਂ ਉਹ ਉਹਨੂੰ ਬੁਲਾ, ਮੈਂ ਉਹਨੂੰ ਐਸ ਐਚ ਓ ਨੂੰ ਬੁਲਾਉਣਾ। ਉਹ ਨਹੀਂ, ਮੈਂ ਐਸ ਐਚ ਓ ਨੂੰ ਬੁਲਾਉਣਾ।
ਚਲ ਕੋਈ ਨਹੀਂ, ਕੋਈ ਨਹੀਂ, ਗਰੀਬ ਬੰਦੇ ਹੈ, ਕੋਈ ਨਹੀਂ, ਪਰ ਜਾਣ ਦੇ
ਪਹਿਲਾਂ ਮੇਰੀ ਪਹਿਲਾਂ ਐਡਰੈਸ ਦੱਸ।
ਕਵੇ ਕੰਮ ਤੋਂ ਕਵੇ ਕੰਮ ਕਰਦੀ ਆ।
ਅੱਗੇ ਪਿੱਛੇ। ਹਾਂ, ਕੋਈ ਨਹੀਂ, ਕੋਈ ਨਹੀਂ, ਸਾਡੀ
ਨਹੀਂ, ਕਾਹਤੇ ਕਰਦੀ ਆ ਤੂੰ?
ਚਲ ਮਜਬੂਰੀ ਪਿੱਛੇ ਕਰ ਲੈਂਦੇ।
ਨਹੀਂ, ਤੂੰ ਆ ਨਵੇਂ ਮੁੰਡਿਆਂ ਨੂੰ ਕਾਹਤੇ ਖਰਾਬ ਕਰਦੀ ਆ ਫਿਰ?
ਨਹੀਂ, ਅਸੀਂ ਮੈਂ ਤਾਂ ਨਹੀਂ ਬੁਲਾਇਆ ਹੁਣ ਇਹਨਾਂ ਨੂੰ।
ਆਹ ਦੇਖ, ਆਹ ਨਵੇਂ ਮੁੰਡੇ ਖੜੇ ਨੇ।
ਨਹੀਂ, ਅਸੀਂ ਨਹੀਂ ਬੁਲਾਇਆ।
ਹੁਣ ਤੂੰ ਅੰਦਰ ਕਿਹਨੂੰ ਲੈ ਕੇ ਗਈ ਸੀ?
ਬੰਦਾ ਗਿਆ ਸੀ, ਡਰ ਕੇ ਮਾਰਾ ਭੱਜ ਗਿਆ।
ਪੈਸੇ ਕਿੰਨੇ ਦੇ ਕੇ ਗਿਆ ਤੈਨੂੰ?
ਸੌ ਰੁਪਇਆ ਦਿੱਤਾ, ਮੈਂ ਤੈਨੂੰ ਪਹਿਲੇ ਵੀ ਕਿਹਾ।
ਤੇ ਕੀ ਕਰਕੇ ਗਿਆ ਤੈਨੂੰ?
ਕੁਛ ਵੀ ਨਹੀਂ ਕਰਿਆ ਜੀ ਤਾਂ ਮੈਂ।
ਤੂੰ ਝੂਠ ਬੋਲਦੀ ਆ, ਤੂੰ ਝੂਠ ਬੋਲਦੀ ਆ।
ਨਹੀਂ, ਮਾਰ ਦੀ ਸੋ ਲੱਗੇ, ਕੁਛ ਨਹੀਂ ਕਰਿਆ। ਗਈ ਜ਼ਰੂਰ ਨਹੀਂ, ਗਈ ਜ਼ਰੂਰ।
ਤੂੰ ਦੱਸ, ਤੇਰਾ ਨਾਂ ਕੀ ਆ?
ਮੇਰਾ ਤਾਂ ਜੋਤੀ ਆ।
ਤੂੰ ਕਿੰਨੇ ਚਿਰ ਦੀ ਆਉਂਦੀ ਆ ਇੱਥੇ?
ਆਈ ਤਾਂ ਪਰ ਮੈਂ ਕੰਮ ਤਾਂ ਨਹੀਂ ਕਰਦੀ।
ਕਹਿੰਦਾ ਤੂੰ ਤਾਂ ਐਵੇਂ ਹੀ ਇੱਥੇ ਆਉਂਦੀ ਆ ਨਾ।
ਨਹੀਂ, ਮੈਂ ਤਾਂ ਕਰਦੀ ਹਾਂ, ਮੈਂ ਮੁੱਕਰਦੀ ਨਹੀਂ ਹੈਗੀ।
ਨਹੀਂ ਨਹੀਂ, ਤੂੰ ਐਵੇਂ ਹੀ ਆਉਂਦੀ ਆ, ਕੰਮ ਨਹੀਂ ਕਰਨ ਆਉਂਦੀ ਆ ਨਾ।
ਨਹੀਂ, ਮੈਂ ਕਰਦੀ ਜ਼ਰੂਰ ਆ, ਮੈਂ ਕਰਿਆ ਜ਼ਰੂਰ ਆ, ਮੁੱਕਰਦੇ ਨਹੀਂ।
ਕਰਦੀ ਆ ਨਾ। ਇਹ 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 ਤੈਂ ਲਾਈਆਂ ਨਵੀਂ ਆਪਦੇ ਨਾਲ।
ਇਹ ਨਹੀਂ ਪਤਾ, ਹੁਣ ਪੁੱਛ ਲੈ। ਨਹੀਂ, ਨਾ ਨਾ ਭਾਈ, ਮੈਂ ਨਹੀਂ ਲਾਈਆਂ ਲੂਈਆਂ, ਮੈਂ ਤਾਂ ਕੱਲੀ ਤੇ ਤੇਰੇ ਮੈਨੂੰ ਕੀ ਪਤਾ, ਇਹ ਕਰਦੀ ਜਾਂਦੀ ਹੋਣੀ, ਮੈਨੂੰ ਨਹੀਂ ਪਤਾ।
ਇਹ ਇਹ ਇਹਨੂੰ ਕੀ ਪਤਾ ਤੇਰੇ ਲੱਗਿਆ ਤੇਰੇ ਅੱਡੇ ਦਾ?
ਉਹ ਤੂੰ ਜਾ ਖਰਾਬ।
ਨਹੀਂ, ਇਹ ਸੀਗਾ ਉੱਥੇ। ਨਹੀਂ ਨਹੀਂ, ਇਹ ਇਹਨੂੰ ਫਿਰ ਤੇਰੇ ਅੱਡੇ ਦਾ ਕਿਵੇਂ ਪਤਾ ਲੱਗਿਆ?
ਹਾਂ, ਚਲ ਕੋਈ ਨਹੀਂ, ਹੁਣ ਉਸ ਗਰੀਬ ਬੰਦੇ ਘੁੰਮਦੇ ਰਹਿੰਦੇ, ਤੈਨੂੰ ਪਹਿਲੇ ਹੀ ਸੁਣੇ ਵੇ।
ਇਹਨੇ ਗਰੀਬ ਤਾਂ ਬੰਦੇ, ਇਹਨਾਂ ਨੂੰ ਬਿਮਾਰੀਆਂ ਲਾ ਦੋਗੇ।
ਚਲ ਕੋਈ ਨਹੀਂ, ਸੌਰੀ ਹੋ ਗਈ, ਨਹੀਂ ਆਵਾਂਗੇ ਅੱਗੇ।
ਸੌਰੀ ਹੋ ਗਈ ਕਹਿੰਦੀ।
ਚਲ ਕੋਈ ਨਹੀਂ, ਹੁਣ ਦੇਖੀ ਸਾਡੀ ਕੀ ਬੇਇੱਜ਼ਤੀ ਕਰ।
ਨਹੀਂ ਬੇ ਆ ਜਿਹੜੇ ਜਿਹੜੇ ਤੁਸੀਂ ਆ ਗਲਤ ਕੰਮ ਕਰਦੇ ਹੋ, ਇਹ ਦੱਸ।
ਚਲ ਕੋਈ ਨਹੀਂ।
ਨਹੀਂ, ਮੈਂ ਤੈਨੂੰ ਕਿਹਾ ਜਾਣਾ ਨਹੀਂਗਾ, ਤੂੰ ਫਿਰ ਭੱਜਦੀ ਕਾਹਤੇ ਆ?
ਨਹੀਂ ਨਹੀਂ, ਜਾਣਾ ਨਹੀਂ, ਜਾਂਦੇ ਤੇ ਨਹੀਂ, ਉੱਧਰ ਇੱਧਰ ਬਹਿੰਦੇ ਆ ਅਸੀਂ।
ਆ ਸੌ ਅੱਜ ਕਿੰਨੇ ਰੁਪਈਏ ਬਣਾਏ ਨੇ ਦੱਸ, ਦਿਖਾ ਕਿੰਨੇ ਪੈਸੇ ਬਣਾਏ ਨੇ ਅੱਜ।
ਕੀ ਕਮਾਇਆ ਸੀ ਅੱਜ?
ਨਹੀਂ, ਹੋਰ ਦੱਸ ਜਿਹੜੇ ਹੋਰ ਬਣਾਏ ਨੇ, ਦਿਖਾ ਦਿਖਾ ਦਿਖਾ।
ਕੁਛ ਨਹੀਂ ਕਮਾਇਆ। ਲੈ ਜੇ ਖਾਲੀ ਨੇ, ਕੌਣ ਸਾਡੇ ਨਾਲ ਕਰਦਾ ਸਾਡੇ ਸਣਾਇਆ ਨਾਲ? ਇੱਕ ਬੰਦਾ ਆ ਜਾਂਦਾ, ਕਰ ਲੈਂਦੇ ਆ। ਲੈ
ਓਏ ਆਹ ਦੇਖੋ ਜੀ, ਅੱਜ ਇੰਨੇ ਰੁਪਈਏ ਬਣਾਏ ਨੇ ਨੇ ਇਹ ਮਲੇਰਕੋਟਲਾ ਰੋਡ ਤੇ alamgir ਗੁਰਦੁਆਰੇ ਦੇ ਥੋੜਾ ਜਿਹਾ ਨੇੜੇ ਬਾਲਾ ਜੀ ਪੈਟਰੋਲ ਪੰਪ ਦੇ ਕੋਲੇ।
ਹੋਰ ਲੈ, ਫਿਰ ਕੀ ਆ? ਹਾਂ,
ਇਹਨਾਂ ਦਾ ਤੁਹਾਨੂੰ ਅੱਡਾ ਵੀ ਦਿਖਾਵਾਂਗੇ ਤੇ ਇਹ ਵੀ ਤੁਹਾਨੂੰ ਦਿਖਾਤੀਆਂ ਵੀ ਜਿਹੜੀਆਂ ਇਹ ਦੋ ਜਨਾਨੀਆਂ ਨੇ ਇੱਥੇ, ਇਹ ਨਾ ਕਿਸੇ ਬੱਚੇ ਨੂੰ ਨਾ ਬਜ਼ੁਰਗ ਨੂੰ ਕਿਸੇ ਨੂੰ ਨਹੀਂ ਬਖਸ਼ਦੀਆਂ। ਇਹਨਾਂ ਦਾ ਅੱਡਾ ਬਣਾਇਆ ਇੱਥੇ, ਸਾਰਾ ਕੁਝ ਤੁਹਾਨੂੰ ਇਹਨਾਂ ਦਿਖਾਵਾਂਗੇ। ਪਹਿਲਾਂ ਇਹਨਾਂ ਨਾਲ ਗੱਲ ਕਰੀਏ। ਉਰੇ ਆ, ਤੂੰ ਮੂੰਹ ਨੰਗਾ ਕਰ ਪਹਿਲਾਂ।
बाबा जी हम
ਮੈਂ ਤੈਨੂੰ ਇੱਕ ਗੱਲ ਕਹੀ ਆ, ਤੈਨੂੰ ਤਾਂ ਛੱਡੂ ਜੇ ਸਹੀ ਬੋਲੇਗਾ।
मैं सही बोल रहा हूँ।
ਕਿੰਨੇ ਚ ਗੱਲ ਹੋਈ ਸੀ ਤੇਰੀ?
कोई कुछ नहीं, कोई बात वो दो बंदे हमको कोई
ਕਿੰਨੇ ਚ ਗੱਲ ਹੋਈ ਆ? ਨਹੀਂ, ਗੱਲ ਕਰਨ ਆਇਆ ਸੀ ਨਾ ਉਹ, ਉਹਨੂੰ ਜਾਈ ਕਰ।
ਨਹੀਂ ਨਹੀਂ ਜਾਂਦੇ।
कोई नहीं, कोई गल नहीं थी बाबा जी, हम इधर से आ रहे थे।
ਗੱਲ ਕਰਨ ਆਇਆ ਸੀ ਨਾ ਮੈਂ, ਫਿਰ ਡੰਡਾ ਮੈਂ ਡੰਡਾ ਚੱਕ ਲੈਣਾ।
मार दो बाबा जी,
ਤੂੰ ਗੱਲ ਨਹੀਂ ਕਰਨੀ ਆਇਆ ਸੀ, ਤੂੰ ਮੈਨੂੰ ਦੇਖ ਕੇ ਭੱਜਣ ਲੱਗਿਆ।
बताओ तुम इनसे पूछ लो ना सच, ये बताएंगे हमसे तो इनसे कोई बात
ਦੱਸ ਪਹਿਲਾਂ
ਮੈਨੂੰ ਮਾਰੀ ਲੱਗੇ, ਮੈਂ ਇਹਨਾਂ ਨਾਲ ਗੱਲ
नहीं,
ਇਹਨਾਂ ਤੇਰੀ ਰੇਟ ਰੇਟ ਤੈਅ ਹੋਇਆ ਨਹੀਂਗਾ।
ਨਹੀਂ ਨਹੀਂ, ਮੈਂ ਨਹੀਂ ਗੱਲ ਕਰੀ, ਨਾ ਕਰਾਈ ਮੈਂ।
कोई बात नहीं बाबा जी।
ਤੂੰ ਦੱਸ, ਤੇਰਾ ਨਾਂ ਕੀ ਆ?
मैं बड़कुना
ਹੈਂ, ਤੇਰਾ ਕੀ ਖਾਧਾ ਹੋਇਆ?
कुछ नहीं किए बाबा इसके बाबा खड़ा हो गए।
ਕੀ ਕਰਨ ਆਇਆ ਸੀ ਇੱਥੇ? ਨਹੀਂ, ਇੱਥੇ ਹੀ ਕਾਹਤੇ ਖੜਾ ਸੀ ਤੁਹਾਡੇ ਕੋਲੇ?
जो थे ना गाड़ी से, वो हमको यहाँ पे रोक यही कि हम कहा नहीं बाबा जी
ਇੱਥੇ ਹੀ ਕਾਹਤੇ ਖੜਾ ਸੀ ਅੱਡੇ ਕੋਲੇ, ਮੈਨੂੰ ਦੱਸ। ਓਏ ਓ ਇੱਥੇ ਕਾਹਤੇ ਖੜਾ ਸੀ? ਹੋਰ ਕਿਤੇ ਹੋਰ ਜਗ੍ਹਾ ਕਾਹਤੇ ਨਹੀਂ ਖੜਾ?
की बात है, खड़ा हो।
ਨਹੀਂ, ਮੈਂ ਠੀਕ ਆ, ਮੈਂ ਪੁਲਿਸ ਨੂੰ ਬੁਲਾਉਣਾ, ਫਿਰ ਤੁਸੀਂ ਮੰਨੋਗੇ।
ਝੂਠ ਬੋਲਦੇ, ਝੂਠ ਬੋਲਦੇ।
ਬਾਈ ਇਹਨੂੰ ਜਾਣ ਨਹੀਂ ਦੇਣਾ, ਮੈਂ ਪੁਲਿਸ ਨੂੰ ਬੁਲਾਉਣਾ।
ਸੱਚੀ ਗਈ।
ਸਤਿ ਸ਼੍ਰੀ ਅਕਾਲ। ਇਹਨਾਂ ਨੂੰ ਜਾਣ ਨਹੀਂ ਦੇਣਾ, ਜਾਣ ਨਹੀਂ ਦੇਣਾ। ਮੇਰੇ ਨਾਲ ਪਹਿਲਾਂ ਆਪਦਾ ਅੱਡਾ ਦਿਖਾਓ ਜਾ ਕੇ। ਤੁਸੀਂ ਇਹਨਾਂ ਦੇ ਕੋਲ ਖੜੋ, ਮੈਂ ਇਹਨਾਂ ਦੇ ਅੱਡੇ ਕੋਲ ਜਾ ਕੇ ਆਉਣਾ। ਚਲੋ ਆ ਚੱਲ, ਅੱਡਾ ਦਿਖਾਓ।
ਆ ਜਾਓ।
ਚਲੋ ਚਲੋ, ਆਹ ਦੇਖੋ, ਤੁਹਾਨੂੰ ਇਹਨਾਂ ਦਾ ਅੱਡਾ ਦਿਖਾਉਂਦੇ ਆ ਜਨਾਨੀਆਂ ਦਾ। ਇਹ ਜਿਹੜੀਆਂ ਰੋਜ਼ ਇੱਥੇ ਗਲਤ ਕੰਮ ਕਰਦੀਆਂ ਨੇ, ਅਸੀਂ ਇਹਨਾਂ ਨੂੰ ਕਈ ਦਿਨਾਂ ਦੇ ਦੇਖਦੇ ਆ, ਪਰ ਸਾਨੂੰ ਮੌਕੇ ਤੇ ਨਹੀਂ ਫੜ ਹੋਈਆਂ ਸੀ। ਅੱਜ ਅਸੀਂ ਇਹਨਾਂ ਨੂੰ ਮੌਕੇ ਤੇ ਫੜਿਆ। ਆਹ ਅੱਡਾ ਇਹਨਾਂ ਦਾ ਬਣਾਇਆ ਹੋਇਆ ਜਿੱਥੇ ਇਹ ਬੰਦੇ ਨੂੰ ਲੈ ਕੇ ਆਉਂਦੀਆਂ ਨੇ। ਇਹ ਦੇਖੋ ਤੁਸੀਂ,
ਤੂੰ ਤਾਂ ਵੀਰੇ ਬਾਹਰ ਹੋ। ਓ ਵੀਰੇ, ਉਹ ਤੂੰ ਤਾਂ ਜਾ ਭਾਈ,
ਹਾਂ, ਆਹ ਦੇਖੋ, ਆਹ ਦੇਖੋ,
ਕੀ ਗੱਲ ਹੋ ਗਈ?
ਤੂੰ ਤਾਂ ਕਰਨੇ ਵਾਸਤੇ ਆ ਰਿਹਾ ਸੀ, ਤੂੰ ਤਾਂ ਕਰਨ ਆ ਰਿਹਾ ਸੀ।
ਆਹ ਦੇਖੋ, ਇੱਥੇ ਡੱਬੀਆਂ ਪਈਆਂ ਨੇ। ਡੱਬੀਆਂ ਦੇਖੋ ਕਿੰਨੀਆਂ ਨੇ।
ਉਹ ਆਇਆ ਕਿ ਨਹੀਂ ਆਇਆ ਹੈਗਾ?
ਇਹ ਇਹ ਇੱਥੇ ਵਰਤਦੀਆਂ ਨੇ, ਨਵੇਂ ਮੁੰਡਿਆਂ ਨੂੰ ਜਾਂ ਬਜ਼ੁਰਗਾਂ ਨੂੰ ਇਹ ਲੈ ਕੇ ਆਉਂਦੀਆਂ ਨੇ ਇੱਥੇ।
ਜੇ ਅਸੀਂ ਔਰਤ ਨਾਲ ਗੱਲ ਕਰੋ, ਬਾਪ ਨਾਲ ਗੱਲ ਕਰੋ, ਫੇਰ ਕੀ ਹੈ? ਨਾਲ ਗੱਲ ਕਰਦੇ ਫਿਰ ਕੋਈ ਨਹੀਂ।
ਆਹ ਦੇਖੋ ਤੁਸੀਂ, ਇੱਥੇ ਮੁੰਡੇ ਆ ਕੇ ਇਹਨਾਂ ਨਾਲ ਗਲਤ ਕੰਮ ਕਰਦੇ ਨੇ। ਆਹ ਦੇਖੋ ਪਈਆਂ ਪਈਆਂ, ਦੇਖੋ ਤੁਸੀਂ ਇੱਥੇ।
ਆ ਇਹਦੀ ਦਾਰੂ ਪੀਤੀ ਹੈ ਜੀ।
ਕਿਹੜੀ?
ਆ ਦੇ।
ਹਾਂ, ਕਿੱਧਰ ਪਏ ਨੇ? ਆਹ ਅੱਜ ਅਸੀਂ ਉੱਪਰੋਂ ਫੜੇ ਨੇ ਇਹ।
ਆ ਦੇਖੋ ਡੱਬੀਆਂ, ਆ ਦੇਖੋ।
ਆਹ ਦੇਖੋ ਇੱਥੇ ਪਏ ਨੇ। ਆਹ ਦੇਖੋ ਤੁਸੀਂ,
ਗਲਤ ਨਹੀਂ, ਤੂੰ ਗੰਦ ਪਾਉਣੇ ਹੋ ਜੀ।
ਦੇਖੋ, ਆਹ ਦੇਖੋ, ਆਹ ਦੇਖੋ, ਆਹ ਦੇਖੋ ਕਿੰਨੇ ਪਏ ਨੇ ਇੱਥੇ। ਅਸੀਂ ਰੋਜ਼ ਇਹਨਾਂ ਤੇ ਰੇਡ ਮਾਰਦੇ ਆ, ਪਰ ਸਾਨੂੰ ਮੌਕੇ ਤੇ ਨਹੀਂ ਮਿਲਦੇ ਸੀ। ਅੱਜ ਅਸੀਂ ਇਹਨਾਂ ਨੂੰ ਮੌਕੇ ਤੇ ਦੇਖਿਆ ਇੱਥੇ।
ਕਿਹਾ ਜੀ ਇਹਨਾਂ ਨੂੰ ਕਈ ਵਾਰ ਕਿਹਾ।
ਹਾਂ, ਕਿਹੜਾ? ਆਹ ਦੇਖੋ ਪਏ ਨੇ ਇੱਥੇ, ਜਿੱਥੇ ਇਹ ਇੰਨਾ ਗੰਦ ਫੈਲਾਉਂਦੀਆਂ ਨੇ ਇੱਥੇ। ਇੱਥੇ ਬਿਮਾਰੀਆਂ ਦਾ ਘਰ ਇਹ ਨੌਜਵਾਨਾਂ ਨੂੰ। ਦੇਖੋ ਤੁਸੀਂ ਇੱਧਰ, ਆਹ ਦੇਖੋ, ਦੇਖੋ ਕਿੰਨੇ ਪਏ ਨੇ। ਆਹ ਦੇਖੋ, ਇਹ ਅੱਡਾ ਬਣਾਇਆ ਹੋਇਆ ਇਹਨਾਂ ਦਾ। ਆਹ ਦੇਖੋ ਤੁਸੀਂ, ਆਹ ਬੋਤਲ ਰੱਖੀ ਹੋਈ ਇਹਨਾਂ ਦੀ ਪਾਣੀ ਦੀ, ਹੱਥ ਧੋਣ ਵਾਸਤੇ।
ਆ ਇਹਦੀ ਇਹਦੀ ਦਾਰੂ ਪੀਤੀ ਆ।
ਓਏ ਦੱਸ, ਕਿਹਦੇ ਨਾਲ ਗੱਲ ਹੋਈ ਸੀ ਤੇਰੀ?
ਸੱਚ ਬੋਲ, ਸੱਚ ਬੋਲ।
ਉਹਦੇ ਨਾਲ, ਉਹਦੇ ਨਾਲ। ਜੇ ਸੱਚ ਦੱਸੇਗਾ ਤਾਂ ਛੱਡਣਾ। ਕੀ ਖਾਧਾ ਤੇਰਾ?
ਹਾਂ,
ਨਸ਼ਾ ਖਾਧਾ?
ਦਾਰੂ ਪੀਆ, ਝੂਠ ਨਹੀਂ ਬੋਲਣਾ, ਸੱਚ ਬੋਲ,
ਕੀ ਖਾਧਾ ਤੇਰਾ? ਕੀ ਖਾਧਾ
ਸੱਚ ਸੱਚ ਬੋਲ।
ਤੂੰ ਇਹਦੇ?
ਨਹੀਂ, ਉਹ ਬਾਬੇ ਨੂੰ ਮੈਂ ਕਹਿ ਰਹੀ ਹਾਂ ਕਿ
ਤੂੰ ਨਾਲ
ਨਹੀਂ ਨਹੀਂ, ਇਹਦਾ ਇਹਦਾ ਉਦਾਂ ਹੀ ਆ, ਉਦਾਂ ਹੀ ਆ ਨਾਲ ਵਾਲਾ।
ਫਿਰ ਤੇਰੇ ਨਾਲੋਂ ਗੱਲਾਂ ਨਹੀਂ ਕਾਹਤੋਂ ਕਰਦੀ ਆ?
ਨਹੀਂ, ਮੈਂ ਕੁੱਤਾ ਹੀ ਬੋਲਦੀ ਆ, ਜ਼ਨਾਨੀ ਬੋਲਦੀ।
ਹਾਂ,
ਮੈਂ ਕਿਹਾ ਅਸੀਂ ਤੇ ਚਲੇ ਹੀ ਜਾਣਾ।
ਉਹ ਤਾਂ
ਇਹ ਇਹਨੂੰ ਫੜ ਪਹਿਲਾਂ। ਦੱਸ ਤੇਰਾ ਕੀ ਖਾਧਾ? ਕੀ ਖਾਧਾ ਤੇਰਾ?
ਸੱਚ ਬੋਲ ਆਇਆ।
ਕੀ ਖਾਧਾ ਤੇਰਾ?
बाबा जी दारू पिए, दारू पिए नहीं, इनके इनके को खड़ा करवा लिए तो बाबा तो खड़ा हो गए।
ਦਾਰੂ ਪੀ ਕਿਹਦੇ ਕੋਲ ਆਇਆ ਨਾ? ਕਿਹਦੇ ਕੋਲ ਆਇਆ? ਕਿਹਦੇ ਕੋਲ ਆਇਆ? ਕਰ ਕਿਸਕੇ ਸਾਥ ਕੀਆ ਤੁਮਨੇ?
नहीं किए बाबू, गलत नहीं है बाबू जी।
ਝੂਠ ਬੋਲਦਾ। ਇੱਕ ਮਿੰਟ, ਮੈਨੂੰ ਡੰਡਾ ਚੱਕਣ ਦੇ ਫਿਰ। ਆਏ ਕਰ, ਆ ਆ ਕੈਮਰਾ ਫੜ ਇੱਥੋਂ, ਇੱਥੋਂ ਫੜਾ ਡੰਡਾ ਮੈਨੂੰ। ਕਿੱਥੋਂ ਉਹ ਡੰਡਾ ਸੀ ਬਾਈ ਤੇਰੇ ਕੋਲ? ਉਹ ਡੰਡਾ ਫੜਾਈ ਕਰਾ ਜਿਹੜਾ ਲੈ ਕੇ ਆਇਆ।
बीबी क्यों मरवा रहे हो, क्यों फंसा रहे हो हमको?
ਸਹੀ ਦੱਸ ਫਿਰ, ਹੱਦ ਨਹੀਂ, ਤੁਸੀਂ ਆ ਜਵਾਕਾਂ ਨੂੰ ਮਾਰਨਾ ਮੈਂ, ਤੁਸੀਂ ਪਹਿਲਾਂ ਇਹ ਦੱਸੋ।
ਚਲ ਕੋਈ ਨੀ, ਗਲਤੀ ਹੋ ਗਈ, ਨਹੀਂ ਆਵਾਂਗੇ।
ਭੋਰਾ ਭਰ ਜਵਾਕ ਨੇ ਉਹ।
ਮੈਨੂੰ ਨਾ ਨਾ ਕਹੋ ਤੁਸੀਂ।
ਚੱਲ ਨਹੀਂ ਆਵਾਂਗੇ ਅੱਗੇ ਪਿੱਛੇ।
ਕਿਉਂ
ਚੱਲ
बीबी क्यों मरवा
ਤੂੰ ਤੂੰ
ਨਹੀਂ ਆਵਾਂਗੇ,
रही हो?
ਵੀ ਇਹਦੇ ਨਾਲ
ਚੱਲ ਨਹੀਂ ਆਵਾਂਗੇ ਅਸੀਂ।
ਫੜੀ ਸੀ ਅਜੇ ਆ ਕੇ, ਤੁਸੀਂ ਮੈਨੂੰ
ਆ ਕੇ ਖੜੀ ਹੋਈ ਸੀ, ਪਰ ਗਾਹਕ ਨਹੀਂ ਨਾ ਮਿਲੇ ਤੈਨੂੰ। ਆਈ ਤਾਂ ਇਹੀ ਕੰਮ ਲਈ ਸੀ ਨਾ।
ਨਹੀਂ ਆਵਾਂਗੇ ਅਸੀਂ, ਚੱਲ ਨਾ ਨਾ।
ਪਹਿਲਾਂ ਪਹਿਲਾਂ ਦੱਸ। ਨਹੀਂ ਨਹੀਂ, ਆਹ ਕੀ ਕਰਨਾ ਸੀ ਇੱਥੇ, ਪਹਿਲਾਂ ਇਹ ਦੱਸ।
ਇੱਕ ਵਾਰ ਸਮਝਾਤਾ, ਇੱਕ ਵਾਰ ਸਮਝਾਤਾ, ਅਸੀਂ ਨਹੀਂ ਆਵਾਂਗੇ ਮੁੜ ਕੇ।
ਨਹੀਂ ਸਮਝਾਤਾ ਨਹੀਂ, ਤੁਹਾਡਾ ਤਾਂ ਅੱਡਾ ਬਣਾਇਆ ਹੈ।
ਨਹੀਂ ਨਹੀਂ, ਮੁੜ ਕੇ ਨਹੀਂ ਆਵਾਂਗੇ।
ਆਹ ਅੱਡੇ ਅੱਡਾ ਦਿਖਾਈ ਬਾਈ ਇਹਨਾਂ ਦਾ, ਕ- ਕੰਮ ਘਰ ਦਿਖਾ।
ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਨਹੀਂ, ਮੈਂ ਨਹੀਂ ਆਉਣਾ।
ਆਹ ਦੇਖੋ ਤੁਸੀਂ, ਇਹਨਾਂ ਦਾ ਅੱਡਾ ਬਣਾਇਆ ਹੋਇਆ ਇੱਥੇ।
मुझे बाबा जी मुझे बंदर बुला लो, वो मेरे यहाँ लगता।
ਕਿਹੜੇ ਨੂੰ? ਉਹ ਭੱਜ ਗਿਆ। ਉਹ ਲਿਆਓ ਦੂਜੇ ਨੂੰ, ਲਿਆਈ ਉਹਨੂੰ ਫੜ ਕੇ। ਤੂੰ ਕਿਹੜੇ ਪਿੰਡ ਦੇ, ਤੇਰੇ ਜਵਾਕ ਪੈਰੀ ਹੱਥ ਨਹੀਂ ਲਾਉਣੇ। ਇਹ ਦੱਸ ਤੂੰ ਤੈਨੂੰ ਤੈਂ ਨਾਲ ਇਹਨੂੰ ਆਉਣ ਲਾਇਆ
ਆਹ ਦੇਖੋ ਜੀ, ਪਲਾਟ ਆ ਕਿਸੇ ਦਾ, ਪਲਾਟ ਦੇ ਇੱਥੇ ਕਮਰੇ ਪਏ ਨੇ, ਇਹਨਾਂ ਦਾ ਨਜਾਇਜ਼ ਫਾਇਦਾ ਚੱਕਦੇ ਆ।
ਤੈਨੂੰ ਕਿਹਨੇ ਲਾਇਆ ਹੁਣ? ਤੇਰੇ ਘਰ ਵਾਲੇ ਕਿੱਥੇ ਆ?
ਬਿਮਾਰੀ ਲੱਗਦੀ ਜਵਾਕਾਂ ਨੂੰ, ਨਿੱਕੇ ਨਿੱਕਿਆਂ ਨੂੰ। ਆਹ ਦੇਖੋ।
ਨਹੀਂ ਫਿਰ ਕੋਈ ਹੋਰ ਕੰਮ ਕਰ ਲਓ ਤੁਸੀਂ। ਆਹ ਜਿਹੜੀਆਂ ਬੁੜੀਆਂ ਨਰੇਗਾ 'ਚ ਲੱਗੀਆਂ ਹੋਈਆਂ ਨੇ, ਉਹ ਬਜ਼ੁਰਗ ਨੇ, ਅੱਸੀ ਅੱਸੀ ਸਾਲ ਦੀਆਂ ਬੁੜੀਆਂ ਨਰੇਗਾ 'ਚ ਲੱਗੀਆਂ।
ਹਾਂਜੀ ਹਾਂਜੀ।
ਉਧਰ ਮੂੰਹ ਕਰ। ਅੱਸੀ ਅੱਸੀ ਸਾਲ ਦੀਆਂ ਬੁੜੀਆਂ ਨਰੇਗਾ 'ਚ ਲੱਗੀਆਂ ਨੇ, ਤੁਸੀਂ ਨਰੇਗਾ 'ਚ ਕੰਮ ਕਰੋ।
ਚੱਲ ਕੋਈ ਨਾ।
ਤੈਨੂੰ ਕੀ ਹੋਇਆ ਪਹਿਲਾਂ ਇਹ ਦੱਸ। ਹੱਟੀ ਕੱਟੀਆਂ ਤੂੰ ਤੂੰ ਕੰਮ ਕਰਨਾ
ਮੇਰੀ ਬਾਂਹ ਟੁੱਟੀ ਹੋਈ ਆ, ਆਪਰੇਸ਼ਨ ਹੋਇਆ।
ਬਿਮਾਰੀ ਲੱਗੀ ਕੱਲ੍ਹ ਨੂੰ ਸਾਰਿਆਂ ਨੂੰ ਗਾਲੇਂਗੀ ਇੱਥੇ।
ਤੇਰਾ? ਨਹੀਂ, ਤੈਨੂੰ ਕੀ ਹੋਇਆ ਪਤਾ? ਅੱਸੀ ਅੱਸੀ ਸਾਲ ਦੀਆਂ ਬੁੜੀਆਂ ਅ, ਨਰੇਗਾ 'ਚ ਲੱਗੀਆਂ ਹੋਈਆਂ ਨੇ ਕੰਮ।
ਹਾਂਜੀ ਹਾਂਜੀ ਹਾਂਜੀ।
ਆਹ ਦੇਖੋ ਤੁਸੀਂ, ਆਹ ਅੱਡਾ ਬਣਾਇਆ ਹੋਇਆ ਇਹਨਾਂ ਦਾ। ਇੱਥੇ ਅਸੀਂ ਤੁਹਾਨੂੰ ਦਿਖਾਇਆ ਜਿਹੜਾ ਇਹ ਚੀਜ਼ਾਂ ਵਰਤਦੀਆਂ ਨੇ ਇੱਥੇ।
ਚੱਲ ਕੋਈ ਗੱਲ ਨਹੀਂ ਵੀਰੇ, ਚੱਲ ਕੋਈ ਗੱਲ ਨਹੀਂ, ਮੁੜ ਕੇ ਨਹੀਂ ਆਵਾਂਗੇ, ਸੌਰੀ ਹੋ ਗਈ।
ਅ, ਪ੍ਰਵਾਸੀ ਵੀ, ਬਜ਼ੁਰਗ ਵੀ ਬਹੁਤ ਵੱਡੀ ਗਿਣਤੀ ਦੇ ਇੱਥੇ ਵਿੱਚ ਆਉਂਦੇ ਨੇ। ਮੈਂ ਇਹਨਾਂ ਨੂੰ ਕਈ ਦਿਨਾਂ ਦਾ ਦੇਖਦਾ, ਅੱਜ ਮੈਂ ਸਮਝਾ ਕੇ ਵੀ ਗਿਆ, ਤੈਨੂੰ ਸਮਝਾ ਕੇ ਗਿਆ ਸੀ ਨਾ।
ਕਈ ਦਿਨਾਂ ਦਾ ਨਹੀਂ ਜੀ, ਸਾਲ।
ਤੂੰ ਮੈਨੂੰ ਕਹਿ ਦਿੰਦਾ ਮੈਂ ਚੱਲ ਜਾਣਾ ਸੀ।
ਇੱਕ ਮਿੰਟ, ਮੈਂ ਅੱਜ ਤੈਨੂੰ ਸਮਝਾ ਕੇ ਗਿਆ।
ਹਾਂ, ਤੂੰ ਮੈਨੂੰ ਕਹਿ ਦਿੰਦਾ ਮੈਂ ਚੱਲ ਜਾਂਦੀ, ਬੈਠੀ ਸੀ।
ਨਹੀਂ ਨਹੀਂ, ਮੈਂ ਤੈਨੂੰ ਉੱਪਰੋਂ ਫੜਨਾ ਸੀ ਤਾਂ ਨਹੀਂ ਤੈਨੂੰ ਮੈਂ ਕਹਿ ਕੇ ਗਿਆ, ਹੁਣ ਮੈਂ ਤੈਨੂੰ ਉੱਪਰੋਂ ਫੜ ਲਿਆ।
ਚੱਲ ਕੋਈ ਗੱਲ ਨਹੀਂ, ਚੱਲ ਕੋਈ ਗੱਲ ਨਹੀਂ, ਚੱਲ ਕੋਈ ਗੱਲ ਨਹੀਂ ਵੀਰੇ।
ਆਹ ਦੇਖੋ ਜਿਹੜੇ ਬਜ਼ੁਰਗ ਨੇ ਇੱਥੇ। ਬਾਪੂ, ਇੱਥੇ ਕੀ ਚੱਲਦਾ ਇਹ ਕੰਮ? ਇਹ ਆ ਜਨਾਨੀਆਂ ਕੀ ਕੰਮ ਕਰ?
ਮੈਂ ਇਹਨਾਂ ਨੂੰ ਬਹੁਤ ਵਾਰ ਇਹਨਾਂ ਦੀ ਮਿਹਨਤ ਕਰੀ ਆ ਦੋਹਾਂ ਦੀ, ਤਾਂ ਪਰ ਝੂਠ ਨਾ ਬੋਲੀ।
ਹਾਂ,
ਫਿਰ ਇਹ ਕਹਿੰਦੇ ਬਾਪੂ ਸਾਡੇ ਬੱਚੇ ਨੇ ਨਿੱਕੇ ਨਿੱਕੇ ਸਾਡੇ,
ਕੀ ਕਿਹਾ ਇਹਨਾਂ ਨੂੰ? ਹਾਂ,
ਹਾਂ, ਹੋਰ ਕੀ ਹੈ।
ਆਹ ਸਾਡਾ ਫਲਾਣਾ।
ਹਾਂ, ਫਿਰ
ਮੈਂ ਇਹਦੀਆਂ ਮਿਹਨਤਾਂ ਕਰੀਆਂ ਨੇ, ਮੈਂ ਕਿਹਾ ਵੀ ਹੋ- ਨਾਲ ਬੱਚੇ ਨੇ ਸਾਡੇ, ਬ- ਬੱਚੇ ਨੇ ਬਰਾਬਰ ਦੇ, ਸ਼ਰਮ ਆਉਂਦੀ ਆ।
ਹੈਲੋ। ਹਾਂ, ਨਹੀਂ ਨਹੀਂ, ਕਿੰਨੇ ਚਿਰ ਤੋਂ ਕਰਦੀਆਂ ਇੱਥੇ ਕੰਮ ਇਹ?
ਮੈਂ ਕਿਹਾ ਕਿ ਹਟ ਗਈ। ਇਹਨਾਂ ਨੂੰ ਹੋ ਗਿਆ ਦੋ ਢਾਈ ਤਿੰਨ ਸਾਲ।
ਇੱਥੇ ਇਹਨਾਂ ਦੋਨਾਂ ਨੂੰ ਹੈ?
ਹਾਂ,
ਅੱਛਾ, ਤੇ
ਨਹੀਂ ਝੂਠ ਨਹੀਂ ਬੋਲਣਾ ਚਾਹੀਦਾ, ਰੱਬ ਨੂੰ ਜਾਨ ਦੇਣੀ ਆ।
ਮੈਂ ਝੂਠ ਨਹੀਂ ਬੋਲ।
ਆਹ ਦੇਖੋ ਤੁਸੀਂ, ਜਦੋਂ ਅਸੀਂ ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਤਾਂ ਇਹਨੇ ਭੱਜ ਗਏ।
ਉਰੇ ਆ ਜਾ।
ਇਹ ਕਿੰਨੇ ਚਿਰ ਤੋਂ ਇੱਥੇ ਕੰਮ ਕਰਦੀਆਂ ਨੇ?
है जी,
ਕਿੰਨੇ ਚਿਰ ਤੋਂ ਕੰਮ ਕਰਦੀਆਂ ਨੇ?
ये तो कई साल से आए हैं बाबा जी।
ਹੁਣ ਮੈਂ ਦੱਸੋ ਕੀ ਇਹਨਾਂ ਦੀ, ਇਹ ਤਾਂ ਕਹਿੰਦੇ ਅਸੀਂ ਬਈ ਬਈ
ਲਾਸਟ ਵਾਰ
ਕੀ ਕਰੀਏ ਦੱਸ ਬਾਪੂ?
ਕੋਈ ਹਟਦੀਆਂ ਨਹੀਂ ਫੇਰ ਵੀ
ਨਹੀਂ ਹਟ ਜਾਵਾਂਗੇ ਮੁੜ ਕੇ ਕਰਨਾ ਨਹੀਂ ਹਟ, ਲਾਸਟ ਵਾਰ ਤੇ ਨਹੀਂ ਆਵਾਂਗੇ।
ਹਟਦੀਆਂ ਨਹੀਂ ਇਹ?
ਨਾ।
ਕਿਹੜਾ ਪਿੰਡ ਆ ਤੁਹਾਡਾ?
alamgir ਮੇਰਾ ਤਾਂ ਪਿੰਡ ਬਲਦੇਵ।
ਕੀ ਨਾਮ ਤੁਹਾਡਾ? ਦੇਖੋ, ਆ ਬਜ਼ੁਰਗ ਜਿਹੜੇ ਸਾਡੇ ਕੋਲ ਖੜੇ ਨੇ, ਸਿਆਣੇ ਬਿਆਣੇ ਨੇ, ਇਹ ਵੀ ਇਹ ਚੀਜ਼ ਤੋਂ ਕਹਿ ਰਹੇ ਨੇ ਵੀ ਸਾਨੂੰ ਇਹਨਾਂ ਨੇ ਬਹੁਤ ਦੁਖੀ ਕੀਤਾ ਹੋਇਆ ਇੱਥੇ। ਇਹ ਇੱਥੇ ਹੀ ਧੰਦਾ ਕਰਦੀਆਂ ਨੇ। ਇਹ ਬਜ਼ੁਰਗ ਜਦੋਂ ਇੱਥੇ ਲੰਘਦੇ ਨੇ ਤਾਂ।
ਇੱਕ ਹੋਰ ਆ ਬੁੜੀ ਅਜੇ।
ਅੱਜ ਇੱਕ ਹੋਰ ਆ, ਤਿੰਨ ਜਾਣੀਆਂ ਨੇ ਇਹ।
ਹਾਂ ਹਾਂ, ਪੁੱਛ ਲਾ।
ਅੱਛਾ, ਉਹ ਉਹ ਅੱਜ ਤਿੰਨ ਜਾਣੀਆਂ ਤੁਸੀਂ?
ਆਂਦੀ ਇੱਕ ਹੋਰ ਵੀ ਆਂਦੀ, ਘੁੰਮਦੀ ਫਿਰਦੀ ਰਹਿੰਦੀ ਹੈ, ਕਦੀ ਆ ਜਾਂਦੀ ਘਰੇ, ਘਰੇ ਰਹਿ ਜਾਂਦੀ, ਕਦੀ ਆ ਜਾਂਦੀ, ਕਦੀ ਘਰੇ ਰਹਿ ਜਾਂਦੇ ਆ।
ਆ ਦੇ
ਅੱਛਾ, ਤੂੰ ਦਿਨ ਚ ਤੇਰੇ ਕੋਲ ਕਿੰਨੇ ਬੰਦੇ ਆਉਂਦੇ ਦਿਨ ਚ?
ਚੱਲ ਰੋਜ਼ ਨਹੀਂ ਆਂਦੀ। ਕਿੱਦਾਂ ਕੋਈ ਆ ਜਾਂਦਾ ਹੈ, ਚੱਲ ਜਾਂਦੇ।
ਦੱਸ ਦੇ ਸੱਚੀ ਗੱਲ ਹੁਣ ਜਦੋਂ ਪੁੱਛਦੇ ਨੇ।
ਹਾਂ, ਉਹ ਕਰਦਾ ਹੀ ਪੁੱਛ ਲੈ ਤਾਂ।
ਬਾਪੂ ਹੁਣ ਦੱਸ ਕੀ ਕਰੀਏ ਫਿਰ ਇਹਨਾਂ ਦਾ?
ਕੋਈ ਨਹੀਂ, ਅੱਜ ਤਾਂ ਨਹੀਂ।
ਇਹ ਜਿਹੜੇ ਇਲਾਕੇ ਦੇ ਇੱਥੇ ਲੋਕ ਨੇ, ਬਜ਼ੁਰਗ ਨੇ, ਬਹੁਤ ਇਹਨਾਂ ਤੋਂ ਤੰਗ ਆ ਚੁੱਕੇ ਨੇ, ਪਰ ਅੱਜ ਜਦੋਂ
ਮੇਰੇ ਮੇਰੇ ਭਤੀਜੇ ਵਿਆਹੇ ਵਰੇ ਨੇ, ਉਹ ਇਹਨਾਂ ਦੀਆਂ ਸ਼ਰਮ ਭੋਰਾ ਨਹੀਂ ਕਰਦੀਆਂ।
ਜਦੋਂ ਸਾਡੀ ਅੱਜ ਇੱਥੇ Nirpakh Post ਦੀ ਟੀਮ ਇੱਥੇ ਪਹੁੰਚੀ ਤਾਂ ਅਸੀਂ ਇਹਨਾਂ ਨੂੰ ਇੱਥੇ ਰੰਗੇ ਹੱਥੀਂ ਫੜਿਆ। ਇੱਕ ਤੁਸੀਂ ਮੁੰਡਾ ਦੇਖਿਆ, ਉਹ ਭੱਜ ਗਿਆ, ਤੇ ਇਹ ਜਿਹੜੀਆਂ ਦੋ ਜਣੀਆਂ ਸਾਨੂੰ ਇੱਥੇ ਮੌਕੇ ਤੇ ਮਿਲੀਆਂ ਨੇ, ਹੁਣ ਇਹ ਸਾਡੇ ਕੋਲ ਮਿੰਨਤਾਂ ਕਰਦੀਆਂ ਨੇ, ਪਰ ਜਿਹੜੇ ਇਲਾਕੇ ਦੇ ਲੋਕ ਨੇ ਉਹ ਘਬਰਾਏ ਹੋਏ ਨੇ, ਉਹ ਕਹਿੰਦੇ ਨੇ ਵੀ ਇਹਨਾਂ ਨੂੰ ਬਖਸ਼ਣਾ ਨਹੀਂ। ਬਾਬਾ, ਹੁਣ ਨਾ ਬਖਸ਼ੀ ਇਹਨਾਂ ਨੂੰ?
ਦੇ ਪਰ
ਦੱਸੋ, ਇਹ ਤਾਂ ਫੇਰ ਆਉਣਗੀਆਂ ਨਹੀਂ।
ਹਾਂ, ਬਹੁਤ।
ਨਹੀਂ ਆਵਾਂਗੇ, ਨਹੀਂ ਆਵਾਂਗੇ।
ਮੈਂ ਕਿਹਾ ਇੱਥੇ ਇਹਨਾਂ ਨੇ ਕਈ ਵਾਰ ਕਿਹਾ ਕੰਧ ਕਰ ਦਿੰਦੇ, ਮੈਂ ਚੰਗਾ ਝੂਠ ਨਾ ਬੋਲੇ, ਮੈਂ ਚੰਗਾ ਕਈ ਵਾਰ ਬੇਰੀ ਦੀਆਂ ਵੱਢ ਕੇ ਲਾ ਕੇ ਗਿਆ
ਅਸਾਂ ਦੇਖੋ, ਬਾਪੂ ਕਹਿੰਦਾ ਵੀ ਇਹ ਕੋਠਾ ਵਾ ਜਿਹੜਾ, ਦੇਖੋ ਤੁਹਾਨੂੰ ਬਾਹਰੋਂ ਦਿਖਾਉਣਾ ਵਾ, ਇਹ ਆਹ ਕੋਠਾ ਵਾ, ਆਹ ਦੇਖੋ, ਇਹ ਕਿਸੇ ਦਾ ਬਾਉਂਡਰੀ ਕੀਤੀ ਹੋਈ ਆ ਇੱਥੇ। ਬਾਪੂ ਕਹਿੰਦਾ ਵੀ ਝਿੰਗਾ ਵੀ ਝਿੰਗਾ ਲਾ ਕੇ ਗਏ ਹੋ ਤੁਸੀਂ ਇੱਥੇ?
ਬਹੁਤ ਵਾਰਾਂ।
ਬਾਪੂ ਕਹਿੰਦਾ ਮੈਂ ਝਿੰਗਾ ਵੀ ਲਾ ਕੇ ਗਿਆ ਕਈ ਵਾਰੀ, ਪਰ ਝਿੰਗਾ ਚੱਕ ਦਿੰਦੇ ਨੇ। ਤੇ ਆਹ ਉਹ ਮਲੇਰਕੋਟਲਾ ਰੋਡ ਆ, ਦੇਖੋ ਤੁਸੀਂ, ਆਹ ਮਲੇਰਕੋਟਲਾ ਰੋਡ ਆ, ਜਿੱਥੋਂ ਅਕਸਰ ਜਿਹੜੇ ਲੋਕ ਨੇ ਉਹ ਇੱਥੋਂ ਦੀ ਲੰਘਦੇ ਨੇ ਤੇ ਆਉਂਦੇ ਨੇ ਗੁਰਦੁਆਰਾ ਸਾਹਿਬ ਨੂੰ ਵੀ ਇਹ ਲੋਕ ਇੱਥੋਂ ਦੀ ਜਾਂਦੇ ਨੇ।
ਹੁਣ ਵੀ ਮੈਂ ਮੋਟਰ ਤੇ ਨਹੀਂ ਜਾਂਦਾ ਸੀ।
ਜਦੋਂ ਇਹਨਾਂ ਨੂੰ ਇੱਥੇ ਬੈਠੀਆਂ ਨੂੰ ਦੇਖਦੇ ਨੇ ਤਾਂ ਇਹ ਲੋਕ ਦੱਸਦੇ ਨੇ ਵੀ ਸਾਨੂੰ ਬਹੁਤ ਬੁਰਾ ਲੱਗਦਾ, ਕਿਉਂਕਿ ਗੁਰੂ ਘਰ ਨੇੜੇ ਹੈ ਇੱਥੇ, ਗੁਰੂ ਘਰ ਦੇ ਨੇੜੇ ਇਹੋ ਜਿਹੇ ਇੱਥੇ ਧੰਦੇ ਹੁੰਦੇ ਨੇ। ਤਾਂ ਇੱਕ ਪਾਸੇ ਜਿੱਥੇ ਇਹ ਲੋਕ ਇੱਥੇ ਗੰਦ ਫੈਲਾਉਂਦੇ ਨੇ, ਇੱਕ ਪਾਸੇ ਦੂਜੇ ਪਾਸੇ ਗੁਰੂ ਮਹਾਰਾਜ ਇੱਥੇ ਜਿਹੜਾ ਗੁਰਦੁਆਰਾ alamgir ਸਾਹਿਬ, ਇੱਥੇ ਸੰਗਤ ਆਉਂਦੀ ਆ, ਤਾਂ ਉਹਨਾਂ ਜਦੋਂ ਉਹ ਲੋਕ ਵੀ ਇਹਨਾਂ ਲੋਕਾਂ ਨੂੰ ਇਸ ਤਰ੍ਹਾਂ ਹਰਕਤਾਂ ਕਰਦੇ ਨੂੰ ਦੇਖਦੇ ਨੇ ਤਾਂ ਬਹੁਤ ਹੀ ਮਾੜਾ ਲੱਗਦਾ। ਇਹ ਦੇਖੋ ਤੁਸੀਂ, ਬਾਉਂਡਰੀ ਦੇ ਵਿੱਚ ਇਹ ਜਿਹੜਾ ਧੰਦਾ ਇੱਥੇ ਚੱਲ ਰਿਹਾ ਸੀ, ਵੱਡੇ ਪੱਧਰ ਤੇ ਬਜ਼ੁਰਗ ਦੱਸਦੇ ਨੇ ਵੀ ਇੱਥੇ ਇਹਨਾਂ ਨੂੰ ਵੀ ਢਾਈ ਸਾਲ ਹੋ ਗਏ।
ਕਿੰਨੇ ਕਿੱਲੇ ਕਮਾਏ ਨੇ, ਸੱਚੀ ਗੱਲ ਦੱਸ ਕਿੰਨੇ ਨੇ?
ਬਾਪੂ ਕਹਿੰਦਾ ਢਾਈ ਸਾਲ ਹੋ ਗਏ ਤੁਹਾਨੂੰ, ਢਾਈ ਸਾਲ ਦੇ ਲੱਗੇ ਹੋ ਤੁਸੀਂ?
ਘੱਟੋ ਘੱਟ ਹੋ ਗਿਆ, ਉਹਨੂੰ ਚਾਰ ਪੰਜ ਹੋ ਗਏ ਪਰਲੀ ਨੂੰ, ਇਹਨੂੰ ਇਹਨੂੰ ਤਿੰਨ ਕੁ ਹੋ ਗਏ।
ਕਿਹਨੂੰ? ਤੇਰਾ ਪਿੰਡ ਕਿਹੜਾ ਵਾ?
ਇਹ ਹੋ ਗਿਆ ਕੁੱਪ ਕੀ ਕਹਿੰਦੀ ਆ ਇੱਧਰ ਕੋਈ ਪਿੰਡ ਆ, ਇਹ ਸ਼ਿਮਲਾਪੁਰੀਓਂ।
ਨਹੀਂ, ਕਿਹੜੀ?
ਚਲ ਕੋਈ ਨਹੀਂ, ਛੱਡ ਦੇ ਪਰਾਂ ਹੁਣ, ਉਨੀ ਮਾਂ ਪਕਾ ਦੇ ਸਾਨੂੰ।
ਇਹ ਕੁੱਪ ਕਹਿੰਦੀ ਆ ਪਿੰਡ ਮੇਰਾ, ਉਹ ਸ਼ਿਮਲਾਪੁਰੀ, ਆਪਾਂ ਨੂੰ ਹੁਣ ਕੀ ਪਤਾ।
ਹਾਂ, ਚਲ ਕੋਈ ਨੀ ਬਾਪੂ, ਹੁਣ ਕੇ ਸਾਡੇ ਨਾਲ ਗੱਲ ਕਸਮ ਲੱਗੇ ਬਸ।
ਮੈਂ ਕਹਿੰਦਾ ਕੇਰਾ ਝੁੱਟ ਜੀ ਲੱਗ ਜਾਂਦੇ ਹਟ ਜਾਣਗੀਆਂ,
ਬਾਪੂ ਕਹਿੰਦਾ ਇੱਕ ਪਾਸੇ, ਬਾਪੂ ਕਹਿੰਦਾ ਵੀ ਇਹਨਾਂ ਦਾ ਕੇਰਾ ਝੁੱਟੀ ਲੱਗ ਜਾਵੇ ਫੇਰ ਹਟਣਗੀਆਂ ਇਹ।
ਨਹੀਂ, ਗੁਰਦੁਆਰੇ ਕਮਰੇ ਲਾ ਲਈ।
ਸਾਡਾ ਗੰਦ ਚੱਕਿਆ ਜਾਊ।
ਤੂੰ ਗੁਰਦੁਆਰੇ ਦੀ ਕਸਮ ਖਾ ਲੈ।
ਲਓ ਦੇਖੋ, ਬਾਪੂ ਕਹਿੰਦਾ ਅੱਧਾ ਗੰਦ ਚੱਕਿਆ ਜਾਊ ਜੇ ਇਹਨਾਂ ਦਾ ਇੱਥੇ ਧੰਦਾ ਬੰਦ ਹੋ ਜਾਵੇ। ਅਸੀਂ ਇਲਾਕੇ ਦੇ ਵਿੱਚ ਇਹੋ ਜਿਹਾ ਜਿਹੜਾ ਗੰਦ ਆ ਨਹੀਂ ਪੈਣ ਦੇਣਾ। ਦੇਖੋ ਤੁਸੀਂ, ਇਹ ਜਿਹੜੀਆਂ ਜਨਾਨੀਆਂ ਨੇ, ਇੱਕ ਸ਼ਿਮਲਾਪੁਰੀ ਤੋਂ ਆਉਂਦੀ ਆ, ਦੂਜੀ ਤੁਸੀਂ ਕਿੱਥੋਂ ਆਉਂਦੀ ਆ ਤੁਸੀਂ?
ਨਹੀਂ ਆਉਣਾ।
ਇੱਕ ਮਲੇਰ ਕੋਟਲੇ ਤੇ ਕੁੱਪ ਕਹਿੰਦੀ ਆ, ਪਤਾ ਨਹੀਂ ਪਰ
ਹੈਂ, ਕਿੱਥੋਂ ਆਉਂਦੀ ਆ? ਮੈਨੂੰ ਤਾਂ ਦੱਸਦੀ ਆ ਇੱਥੋਂ ਆਉਂਦੀ ਆ ਇਹ।
ਕੁੱਪ ਕਹਿੰਦੀ ਆ ਮੈਂ ਇਹਨਾਂ ਨੇ।
ਕੋਈ ਨਹੀਂ ਵੀਰੇ, ਹੁਣ ਇੱਜ਼ਤ ਤਾਂ
ਹਾਂ,
ਕਿੱਥੋਂ ਆਉਂਦੀ ਆ ਇਹ?
ਕਰਨੀ ਆ ਸਾਡੀ।
ਕਿੱਦਾਂ ਕਿਹੜਾ ਤੈਨੂੰ
ਤੇਰੀ ਤਾਂ ਸਹੇਲੀ ਆ, ਤੂੰ ਦੱਸ
ਹਾਂ, ਮੇਰੀ ਕਿਹੜੀ ਸਹੇਲੀਆਂ ਨੇ
ਕਿੱਥੋਂ ਆਉਣੀ ਆ?
ਕਿੱਥੋਂ ਆਉਂਦੀ ਆ, ਦੱਸ ਤਾਂ ਦੇ।
ਤੂੰ ਸ਼ਿਮਲਾਪੁਰੀ?
ਕੁੱਪ ਕੁੱਪ।
ਕੋਈ ਇਹ ਕਹਿੰਦੀ ਮੈਂ ਕੁੱਪ ਤੋਂ ਆਉਂਦੀ ਆ।
ਬਾਪੂ।
ਪਰ ਇੱਥੇ ਜਿਹੜਾ ਇਹਨਾਂ ਦਾ ਜਿਹੜਾ ਇਹ ਧੰਦਾ ਕਾਫੀ ਟਾਈਮ ਤੋਂ ਚੱਲਦਾ ਸੀ, ਤੁਹਾਨੂੰ ਦਿਖਾਇਆ ਵੀ ਆਹ ਦੇਖੋ ਤੁਸੀਂ ਇੱਥੇ ਕਿੱਡੀ
ਨਹੀਂ ਹਟਣਾ, ਨਹੀਂ ਨਹੀਂ ਹਟਣਾ। ਮੈਂ ਇੱਕ ਵਾਰ ਨੂੰ ਤੁਹਾਨੂੰ।
ਕੋਈ ਨਹੀਂ ਵੀਰੇ, ਤੂੰ ਤਾਂ ਬਹੁਤ ਕਰਨੇ ਲੱਗਿਆ।
ਵੱਡੀ ਮਾਤਰਾ ਦੇ ਵਿੱਚ ਜਿਹੜੇ ਨੇ।